ਅੱਗੋਂ ਜਵਾਬ ਦਿੱਤਾ, ਵੇ ਜਲਾਦਾ। ਮਾਂ ਗੁਜਰੀ ਨੇ ਅੱਗੋਂ ਜਵਾਬ ਦਿੱਤਾ, ਮੇਰਾ ਨਾਮ ਗੁਜਰੀ ਤੇ ਮੇਰੀ ਅਲ ਗੁਜਰੀ। ਇਹੋ ਜਿਹੀ ਕਹਾਣੀ ਮੇਰੇ ਉੱਤੇ ਘੜੀ ਘੜੀ ਗੁਜ਼ਰੀ, ਪਲ ਪਲ ਗੁਜ਼ਰੀ। ਪਹਿਲਾਂ ਮੈਂ ਪਤੀ ਦਿੱਤਾ ਹੈ, ਅੱਜ ਮੈਂ ਪੋਤੇ ਦਿੱਤੇ, ਹੁਣ ਮੌਤ ਵੀ ਕਹਿੰਦੀ ਤੂੰ ਵੀ ਹੁਣ ਚੱਲ ਗੁਜ਼ਰੀ।
ਚੱਲ ਗੁਜਰੀ।
ਮਾਂ ਗੁਜਰੀ ਨੂੰ ਮਹੱਲ ਤੋਂ ਧੱਕਾ ਦੇ ਕੇ ਥੱਲੇ ਸੁੱਟ ਦਿੱਤਾ ਗਿਆ। ਹੁਣ ਤਿੰਨ ਰੂਹਾਂ ਭੌਰ ਉੱਡ ਗਏ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋ ਸਮਾਨਾ। ਪਾਪ ਦਾ ਘੜਾ ਬੱਚੇ ਭੰਨ ਗਏ, ਸੂਬਾ ਸਰਹੰਦ ਸ਼ਰਮਸ਼ਾਰ ਹੋ ਗਿਆ। ਜਿਉਂਦਿਆਂ ਜੀ ਬੱਚਿਆਂ ਨੂੰ ਝੁਕਾ ਨਾ ਸਕਿਆ। ਤੁਸੀਂ ਬੜੇ ਸਿਆਣੇ ਮੇਰੇ ਬਜ਼ੁਰਗ ਬੈਠੇ ਹੋ, ਤੁਹਾਡੇ ਪਿੰਡਾਂ 'ਚ ਬੜੇ ਰੌਲੇ ਹੋਣਗੇ ਪਰਿਵਾਰਾਂ ਦੇ ਨਾਲ, ਬਹੁਤ ਲੜਾਈਆਂ ਝਗੜੇ ਹੋਣਗੇ। ਤੁਸੀਂ ਇੱਕ ਦੂਏ ਦਾ ਮੁੱਖ ਨਹੀਂ ਦੇਖਣਾ ਪਸੰਦ ਕਰਦੇ, ਪਰ ਮਾਫ ਕਰਿਓ ਪਿਆਰਿਓ, ਝਗੜੇ ਜਿਉਂਦਿਆਂ ਦੇ ਹੁੰਦੇ ਨੇ, ਝਗੜੇ ਮਰਿਆਂ ਦੇ ਨਹੀਂ ਹੁੰਦੇ। ਮਰਿਆਂ ਦਾ ਕੋਈ ਝਗੜਾ ਨਹੀਂ ਹੁੰਦਾ, ਮਰ ਗਿਆ ਬੰਦਾ ਪੂਰਾ ਹੋ ਗਿਆ, ਝਗੜਾ ਖਤਮ ਹੋ ਗਿਆ। ਤੇ ਜਿਹੜਾ ਬਹੁਤ ਪੱਥਰ ਦਿਲ ਵੀ ਪਰਿਵਾਰ ਵਿੱਚ ਹੋਵੇ, ਉਹ ਵੀ ਕਹਿੰਦਾ ਚਲੋ ਜੀ ਝਗੜਾ ਚੱਲਦਾ ਸੀ ਸਰੀਰ ਦੇ ਨਾਲ, ਸਰੀਰ ਤੇ ਮਿੱਟੀ ਹੋ ਗਿਆ, ਚਲੋ ਅੰਤਮ ਵਾਰੀ ਇਹਨੂੰ ਵਿਦਾਇਗੀ ਦੇ ਆਵੇ, ਚੰਗਾ ਹੈ ਮਾੜਾ ਹੈ ਆਪਣੇ ਪਿੰਡ ਦਾ ਤਾਂ ਹੈ ਨਾ। ਚਾਰ ਸਰੀਰ ਤੁਰ ਪੈਂਦੇ ਨੇ, ਚਲੋ ਗੁੱਸਾ ਹੋਇਆ ਬੰਦਾ ਵੀ ਤੁਰ ਪੈਂਦਾ। ਕਿਸੇ ਦੀ ਮਿੱਟੀ ਨਾ ਰੱਬਾ ਕਿਸੇ ਦੀ ਖਰਾਬ ਹੋਵੇ, ਭਾਵੇਂ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਮਰਿਆਂ ਤੋਂ ਬਾਅਦ ਕਿਸੇ ਇਨਸਾਨ ਦੀ ਮਿੱਟੀ ਨਹੀਂ ਜੇ ਖਰਾਬ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ ਪਿਆਰਿਓ। ਹੁਣ ਚਾਰ ਦੋਵੇਂ ਲਾਲ ਸ਼ਹੀਦ ਹੈ, ਤੀਜੀ ਬਜ਼ੁਰਗ ਮਾਤਾ ਸ਼ਹੀਦ ਹੈ। ਤੇ ਸੂਬੇ ਸਰਹੰਦ ਨੂੰ ਆਖਿਆ ਗਿਆ ਪਿੰਡ ਵਾਲਿਆਂ ਨੇ ਜੀ ਇਹਦਾ ਸੰਸਕਾਰ ਕਰ ਦਈਏ, ਜੋ ਤੁਹਾਡਾ ਕਰਨਾ ਸੀ ਕਰ ਲਿਆ। ਉਹ ਕਹਿੰਦਾ ਨਹੀਂ। ਉਹਨੇ ਇੱਕ ਢੰਡੋਰ ਜੀ ਸੱਦਿਆ, ਗਲ ਵਿੱਚ ਢੋਲ ਪਾਇਆ ਤੇ ਪਿੰਡ ਵਿੱਚ ਸਰਹੰਦ ਦੀਆਂ ਗਲੀਆਂ ਦੇ ਵਿੱਚ ਰੋਲਾ ਦਿੰਦਾ ਫਿਰਦਾ ਹੈ ਹੋਕਾ। ਉਹ ਕਹਿੰਦਾ ਤੁਸੀਂ ਯਾਦ ਰੱਖਿਓ, ਇਹ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ ਬਾਗੀ, ਜਿਹੜਾ ਸਰੀਰ ਪਿਆ ਹੈ, ਇਹ ਗੁਰੂ ਗੋਬਿੰਦ ਸਿੰਘ ਬਾਗੀ ਦੇ ਦੋ ਬੱਚੇ ਨੇ ਬਾਗੀ। ਇਹ ਨਾ ਸਮਝਿਓ ਕੋਈ ਜੈਤਾ ਬਣ ਕੇ, ਜੀਵ ਜੈਤਾ ਬਣ ਕੇ ਗੁਰੂ ਤੇਗ ਬਹਾਦਰ ਦਾ ਸਿਰ ਦਿੱਲੀੋਂ ਉਠਾ ਕੇ ਲੈ ਗਿਆ, ਕੋਈ ਲੱਖੀ ਸ਼ਾਹ ਵਣਜਾਰਾ ਬਣ ਕੇ ਘਰ ਨੂੰ ਅੱਗ ਲਾ ਕੇ ਗੁਰੂ ਦਾ ਧੜ ਦਾ ਸੰਸਕਾਰ ਕਰ ਗਿਆ। ਇਹ ਸੂਬਾ ਸਰਹੰਦ ਹੈ ਜਿਨੇ ਐਸੀ ਕੁਤਾਹੀ ਕੀਤੀ, ਸਣਾ ਪਰਿਵਾਰ ਬੇਰਹਿਮੀ ਨਾਲ ਕਤਲ ਕੀਤਾ ਜਾਵੇਗਾ।
ਜੀ
ਖਬਰਦਾਰ, ਖਬਰਦਾਰ, ਖਬਰਦਾਰ। ਹੰਸਲਾ ਨਦੀ ਦੇ ਉੱਤੇ ਦੋ ਤਿੰਨੇ ਸਰੀਰਾਂ ਨੂੰ ਸੁੱਟਿਆ ਗਿਆ। ਸਿਪਾਹੀਆਂ ਨੇ ਪੁੱਛਿਆ ਵੀ ਕੀ ਕਰੋਗੇ ਜੀ ਇਹਦਾ?
ਉਹਨੇ ਲਿਖ ਕੇ ਪਰਵਾਨਾ ਜਾਰੀ ਕਰਤਾ, ਕੰਧਾਂ ਦੇ ਪੋਸਟਰ ਲਾ ਦਿੱਤੇ, ਗੁਰੂ ਦੇ ਬੱਚੇ ਬਾਗੀ ਨੇ। ਜੇ ਗੁਰੂ ਗੋਬਿੰਦ ਸਿੰਘ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿੰਦਾ ਤਾਂ ਬੱਚਿਆਂ ਦੀਆਂ ਦੇਹਾਂ ਦਿੱਤੀਆਂ ਜਾਣਗੀਆਂ। ਓਏ ਅਨਪੜ੍ਹ ਮੂਰਖਾ, ਓਏ ਪਾਗਲਾ, ਉਹ ਜਿਹੜਾ ਗੁਰੂ ਆਪਣੇ ਵੱਡਿਆਂ ਲਾਲਾਂ ਨੂੰ ਅੱਖਾਂ ਸਾਹਮਣੇ ਸ਼ਹੀਦ ਹੁੰਦਾ ਵੇਖ ਕੇ ਉਹਨਾਂ ਦੇ ਸੰਸਕਾਰ ਨਹੀਂ ਕਰਕੇ ਗਿਆ, ਉਹਨਾਂ ਦੀਆਂ ਦੇਹਾਂ ਨੂੰ ਛੱਡ ਕੇ ਤੁਰ ਗਿਆ, ਤੇ ਇਹਨਾਂ ਛੋਟਾ ਲਾਲਾਂ ਦਾ ਸੰਸਕਾਰ ਕਰਨ ਵਾਸਤੇ ਆਵੇਗਾ? ਕਦੇ ਵੀ ਨਹੀਂ, ਕਿਉਂਕਿ ਉਹ ਹੁਕਮ ਦਾ ਬੱਧਾ ਹੈ ਕਿਸੇ ਦੇ ਹੁਕਮ ਦਾ। ਕਿਉਂਕਿ ਖਾਲਸੇ ਨੇ ਹੁਕਮ ਕੀਤਾ ਸੀ ਨਾ ਕਲਗੀਆਂ ਵਾਲਿਆ, ਅੱਜ ਤੇਰਾ ਸਿੱਖ ਤੈਨੂੰ ਹੁਕਮ ਨਹੀਂ ਕਰ ਰਿਹਾ, ਅੱਜ ਤੇਰਾ ਖਾਲਸਾ ਪੰਥ ਤੈਨੂੰ ਹੁਕਮ ਕਰ ਰਿਹਾ। ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੈ ਪਾਵੈ ਦਰਗਹਿ ਮਹਾਨ। ਇਹ ਜਿਹੜੀ ਤੇਰਾ ਸਰੀਰ ਹੈ ਨਾ, ਇਹ ਹੁਣ ਤੇਰਾ ਨਹੀਂ ਹੈ, ਇਹ ਪੰਥ ਦਾ ਹੈ। ਇਹਨੂੰ ਭਾਵੇਂ ਚੋਰੀ ਲੈ ਜਾ, ਹਿੱਕ ਵਜਾ ਕੇ ਲੈ ਜਾ, ਤਾੜੀ ਮਾਰ ਕੇ ਲੈ ਜਾ, ਇਹਨੂੰ ਬਚਾ ਕੇ ਨੰਦੇੜ ਲੈ ਜਾ, ਤੈਨੂੰ ਰਸਤੇ 'ਚ ਸ਼ਹੀਦੀ ਪਾਉਣ ਦਾ ਤੈਨੂੰ ਹੁਕਮ ਨਹੀਂ ਹੈ। ਉਹ ਕਿੱਦਾਂ ਵਾਪਸ ਆ ਜਾਂਦਾ? ਹੁਕਮ ਦਾ ਬੱਧਾ ਹੈ ਗੁਰੂ ਜਾ ਰਿਹਾ। ਤੇ ਸੱਚੇ ਪਾਤਸ਼ਾਹ ਮਹਾਰਾਜ ਦੇ ਦੋ ਲਾਲਾਂ ਤੇ ਮਾਤਾ ਦੀ ਦੇਹ ਪਈ ਆ। ਇਸੇ ਸ਼ਹਿਰ ਦੇ ਵਿੱਚ ਨਾ ਇੱਕ ਨੌਜਵਾਨ ਲੜਕੀ ਰਹਿੰਦੀ ਹੈ। ਨੌਜਵਾਨ ਲੜਕੀ ਅਠਾਰਾਂ ਸਾਲ ਦੀ ਉਹਦੀ ਉਮਰ ਹੈ, ਜਿਹਦਾ ਨਾਮ ਹੈ ਬੀਬੀ ਭਵਾਨੀ। ਬੀਬੀ ਭਵਾਨੀ, ਯਾਦ ਰੱਖਿਓ ਨਾਮ। ਬੀਬੀ ਭਵਾਨੀ ਦੇ ਕੰਨਾਂ ਦੇ ਵਿੱਚ ਨਾ ਇਹ ਗੱਲ ਪਈ ਤੇ ਬੀਬੀ ਭਵਾਨੀ ਦਾ ਵਿਆਹ ਹੋਇਆ ਸੀ ਤੇ ਇਹਦਾ ਬਾਪੂ ਉਹਦੇ ਦਹੇਜ ਦਾ ਸਮਾਨ ਇਕੱਠਾ ਕਰ ਰਿਹਾ ਸੀ, ਮੋਹਰਾਂ ਇਕੱਠੀਆਂ ਕਰ ਰਿਹਾ ਸੀ। ਇਹਦੇ ਬਾਪੂ ਦਾ ਨਾਮ ਪਤਾ ਕੀ ਹੈ? ਇਹਦੇ ਬਾਪੂ ਦਾ ਨਾਮ ਹੈ ਬਾਬਾ ਟੋਡਰਮਲ ਜੀ। ਟੋਡਰਮਲ ਕੌਣ ਹੈ? ਧੰਨ ਗੁਰੂ ਰਾਮਦਾਸ ਮਹਾਰਾਜ ਦਾ ਲੱਗਾ ਹੈ ਦਰਬਾਰ। ਲੱਗੇ ਦਰਬਾਰ 'ਚ ਇੱਕ ਪਝੱਤਰ ਸਾਲ ਦਾ ਬਜ਼ੁਰਗ ਬਾਬਾ ਹਰ ਰੋਜ਼ ਆਉਂਦਾ ਮਾਲਵੇ ਚੱਲ ਕੇ।